ਜਦੋਂ ਤੁਰਨ ਲੱਗੇ ਸੀ ਨਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਮੈਦਾਨੇ ਜੰਗ ਵੱਲ ਨੂੰ, ਕਹਿਣ ਲੱਗੇ, ਪਿਤਾ ਜੀ, ਮੈਂ ਮੈਦਾਨੇ ਜੰਗ 'ਚ ਚਾਹਣਾ ਜਾਣਾ ਚਾਹੁੰਨਾ, ਮੈਂ ਜਾਣਾ ਮੈਦਾਨੇ ਜੰਗ 'ਚ। ਪਾਤਸ਼ਾਹ ਨੇ ਖੁਸ਼ ਹੋ ਕੇ ਆਪਣੇ ਪੁੱਤ ਨੂੰ ਘੁੱਟ ਕੇ ਛਾਤੀ ਨਾਲ ਲਾਇਆ, ਕਿਉਂਕਿ ਉਹ ਤੇ ਜਾਣੀ ਜਾਣ ਸੀ ਨਾ ਹੋਣੀ ਕੀ ਹੈ। ਘੁੱਟ ਕੇ ਆਪਣੇ ਪੁੱਤਰ ਨੂੰ ਛਾਤੀ ਨਾਲ ਲਾਇਆ, ਕਹਿਣ ਲੱਗੇ, ਛਾਤੀ ਘੁੱਟ ਕੇ ਕਿਹਾ ਦਸ਼ਮੇਸ਼ ਜੀ ਨੇ, ਮੇਰਿਆ ਹੀਰਿਆ ਲਾਲ ਅਜੀਤ ਸਿੰਘਾ, ਰੋਮ ਰੋਮ ਮੇਰਾ ਅੱਜ ਖੁਸ਼ ਹੋਇਆ ਸੁਣ ਕੇ ਤੇਰੇ ਖਿਆਲ ਅਜੀਤ ਸਿੰਘਾ, ਸੱਚ ਪੁੱਛੇ ਤਾਂ ਕੀਤਾ ਜਵਾਨ ਤੈਨੂੰ ਇਸੇ ਵਾਸਤੇ ਪਾਲ ਅਜੀਤ ਸਿੰਘਾ, ਰਹਿੰਦੀ ਦੁਨੀਆ ਤੱਕ ਜੋ ਯਾਦ ਰਹਿ ਜੇ ਐਸੀ ਘਾਲਣਾ ਘਾਲ ਅਜੀਤ ਸਿੰਘਾ। ਘੁੱਟ ਕੇ ਛਾਤੀ ਨਾਲ ਲਾਇਆ ਸੀ, ਕਿਉਂਕਿ ਜਿਹੜੇ ਵਿਚਾਰ ਪਿਤਾ ਦੇ ਮਨ 'ਚ ਸੀ ਵੀ ਦੀਨ ਦੁਨੀਆ ਦੇ ਕਸ਼ਟ ਨਿਵਾਰਨੇ ਨੇ, ਲੋਕਾਂ ਦੀ ਖਾਤਰ ਆਪਣੇ ਬੱਚੇ ਵੀ ਵਾਰ ਦੇਣੇ, ਉਹੋ ਹੀ ਵਿਚਾਰ ਉਹਨਾਂ ਦੇ ਸਾਢੇ ਅਠਾਰਾਂ ਸਾਲਾਂ ਦੇ ਪੁੱਤਰ ਦੇ ਮਨ ਦੇ ਵਿੱਚ ਉਤਪੰਨ ਹੁੰਦੇ ਪਏ। ਆਖੋ ਸਤਨਾਮ ਸ਼੍ਰੀ। ਖੁਸ਼ ਹੋਏ ਸਨ ਪਾਤਸ਼ਾਹ ਤੇ ਮੈਦਾਨੇ ਜੰਗ ਦੇ ਵਿੱਚ ਕਹਿਣ ਲੱਗੇ, ਕਸਮ ਹੈ ਤੇਰੇ ਲਹੂ ਦੀ ਪੁੱਤਰਾ, ਹੁਣ ਹੋਰ ਲਹੂ ਨਹੀਂ ਵਹਿਣ ਦਿਆਂਗਾ, ਮੈਂ ਮਿਟ ਜਾਵਾਂ ਦੁੱਖ ਨਹੀਂ ਕੋਈ, ਪਰ ਇਹ ਜ਼ੁਲਮ ਨਹੀਂ ਰਹਿਣ ਦਿਆਂਗਾ।